ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਾਦਸ਼ਾਹਪੁਰ ਮੰਡਿਆਲਾ, ਦਿਲਦਾਰ ਡੈਰੀ ਫਾਰਮ ਤੇ ਪਹੁੰਚੇ ਹੋਏ ਆ। ਗਾਵਾਂ ਤਿੰਨ ਦਿਖਾਵਾਂਗੇ, ਇੱਕ ਤਾਂ ਫਾਰਮ ਵਾਲੀ ਦਿਖਾਵਾਂਗੇ ਵੱਡੀ ਵਹਿੜ, ਤੇ ਇੱਕ ਆ ਜਰਸੀ 'ਚ ਪੈਂਦੀ ਵੱਛੀ ਦਿਖਾਵਾਂਗੇ, ਚਾਰ ਦੰਦ ਫੁੱਲ ਵੱਡੇ ਕੱਦ ਕਾਠ 'ਚ, ਤੇ ਇੱਕ ਤੁਹਾਨੂੰ ਦਿਖਾ ਦਾਂਗੇ ਇੱਧਰਲੇ ਬੰਨੇ ਸੱਤ ਅੱਠ ਮਹੀਨਿਆਂ ਦੀ ਗੱਭਣ ਵੱਛੀ। ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ ਤੇ ਬਿਲਕੁਲ ਜਾਇਜ਼ ਜਿਹਾ ਰੇਟ ਕਰਾ ਦਾਂਗੇ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ। ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜੀ ਡਿਟੇਲ ਆ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਕੀ ਹਾਲ ਆ ਜੀ?
ਵਧੀਆ ਬਾਈ, ਠੀਕ ਠਾਕ, ਤੁਸੀਂ ਦੱਸੋ?
ਆਉ ਹੱਸਦਾ ਹੀ ਰਹਿੰਦਾ ਮੁੰਡਾ ਅਕਸਰ ਵੀਡੀਓ 'ਚ ਜਦੋਂ ਵੀ ਪਾਉਣੇ ਆ ਖੁਸ਼ ਹੀ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਨਾਮ ਤੇ ਐਡਰੈਸ ਤੇ ਫੋਨ ਨੰਬਰ।
ਬਾਈ ਨਾਮ ਖਾਨ ਹੈਗਾ, ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਵੀ ਮਲੇਰਕੋਟਲਾ, ਜ਼ਿਲ੍ਹਾ ਵੀ ਮਲੇਰਕੋਟਲਾ।
ਮਲੇਰਕੋਟਲੇ ਤੋਂ ਕਿੰਨੀ ਦੂਰ ਆ ਖਾਨ?
ਮਲੇਰਕੋਟਲੇ ਜਿਹੜਾ ਜਰਗ ਜਾਊਂਗਾ ਉੱਥੋਂ ਦੋ ਤਿੰਨ ਕਿਲੋਮੀਟਰ ਹੀ ਆਪਣਾ ਘਰ।
ਠੀਕ ਹੈ ਜੀ।
ਹਾਂ ਹਾਂ, ਪਿੰਡ ਆਪਣਾ
ਆ ਕੰਮ ਵਪਾਰ ਦਾ ਪਰ ਹੈਗਾ ਉਹ ਸ਼ੌਂਕੀ ਆ ਜਾਣਾ
ਹੈਗਾ, ਸ਼ੌਂਕ ਆ ਬਾਈ ਟੌਪ, ਪਰ ਜਿੱਦਣੇ ਵਧੀਆ ਕੋਈ ਚੀਜ਼ਾਂ ਮਿਲਦੀਆਂ ਫੇਰ ਹੀ ਲਿਆਣੇ ਆਪਾਂ।
ਆ ਡਾਉਂਦਾ ਹੀ ਗੱਲ ਨਹੀਂ, ਮੁੰਡਾ ਸ਼ੌਂਕ ਦੇ ਕਬੂਤਰ ਹੀ ਆ।
ਹਾਂ
ਹੁਣ ਕਦੀ ਕਦੀ ਵੀਡੀਓ ਪਾਉਣਾ ਬਾਈ ਨਾਲ।
ਹਾਂ, ਪਰ ਲਿਆਂਦੇ ਅੱਜ ਟੌਪ ਟੌਪ ਦੇ ਨਹੀਂ ਜਰਸੀ ਤੋਂ, ਜਰਸੀ ਤੋਂ ਕਰਾਂਗੇ ਅੱਜ, ਸੈਟਰ ਚੋਂ ਕਰਾਂਗੇ।
ਤੇ ਸ਼ੁਰੂਆਤ ਫਿਰ ਵਿਚਾਲੋਂ ਸੈਂਟਰ ਸੈਂਟਰ ਚੋਂ ਕਰ ਦਈਏ। ਆ ਖਾਨ ਕਹਿੰਦਾ ਵੀ ਸ਼ੁਰੂਆਤ ਜਿਹੜੀ ਸੈਂਟਰ ਚੋਂ ਕਰਨੀ ਆ, ਤੋਰ ਖੋਲ ਕੇ ਫਿਰ।
ਹਾਂ ਹਾਂ, ਸੂਆ ਵੀਰੇ ਪਹਿਲਾਂ ਚਾਰ ਦੰਦ ਆ ਵੀਰੇ।
ਸੂਆ ਕਿਹੜਾ ਖਾਣੇ ਦਾ? ਦੰਦਾਂ 'ਚ ਕਿਵੇਂ ਆ? ਆ ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ। ਕੱਦ ਕਾਠ ਇਹਦਾ ਆ ਗਿਆ ਖਾਨ ਐਚ ਐਫ ਨਾਲ ਦਾ ਹੀ ਹੈ ਨਾ।
ਵੀਰੇ ਫੁੱਲ ਆ, ਫੁੱਲ ਆ ਜਾ ਪੁੱਤ, ਲੈ ਦਿਖਾ ਦੀ ਬਾਈ ਬਣ ਕੇ ਇਹਨੂੰ ਸਮਾਰ ਕੇ ਅੱਜ
ਆ ਕੱਦ ਵਿੱਡਾ ਆ ਗਿਆ ਐਚ ਐਫ ਜਿੱਡਾ ਹੀ, ਤੇ ਜਿਵੇਂ ਆਪਾਂ ਕਹਿ ਦਿੰਦੇ ਵੀ ਪੰਜਾਬ ਵਾਲੀ ਜਰਸੀ ਦੇ ਵਿੱਚ ਆ ਗਈ ਹੈ ਨਾ।
ਦਾ ਫੁੱਲ ਵੀਰੇ, ਮਸਾਂ ਲੱਭ ਕੇ ਲਿਆਂਦੀ ਆ।
ਦੰਦਾਂ ਚਾਰ ਦੰਦ, ਕਿੰਨੇ ਕੁ ਦਿਨ ਕੱਢਦੀ ਹੈ?
ਚਾਰ ਦੰਦ ਦਾ, ਬਸ ਹਫਤਾ ਖੰਡ ਲਊਗੀ।
ਇੱਕ ਹਫਤਾ। ਤੋਰ ਦੋ ਜੀ ਐਨ ਮਾੜੀ ਜਿਹੀ।
ਹੱਕੀ ਨੜੀ ਮਾੜਾ ਜਿਹਾ। ਹਾਂ ਲੈ,
ਤੇ ਬਾਕੀ ਇੱਥੋਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਇੱਕ ਹਫਤਾ ਕੱਢਦੀ ਆ, ਭਲ ਉੱਨੀ ਵੀਹ ਲੱਗੀ ਪਾਉਣਾ।
ਹਾਂ ਹਾਂ
ਤੇ ਬਾਕੀ ਕੱਦ ਵਿੱਡ ਵਾਲੇ ਮਾਮਲੇ ਦੇ ਵਿੱਚ ਬਹੁਤ ਉੱਚੀ ਲੰਬੀ ਆ ਗਈ, ਕੱਦ ਵੀ ਫੁੱਲ ਆ ਤੇ ਆਰਡਰ ਵੀ ਬੜਾ ਸ਼ਾਨਦਾਰ ਬਣਾਊਗੀ, ਕਿਉਂਕਿ ਜਿਵੇਂ ਜਿਵੇਂ ਇਹਨੇ ਰੈਡੀ ਹੋਣਾ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ।
ਹਾਂਜੀ।
ਥੋੜੀ ਜਿਹੀ ਧਲਿਆਰੇ ਦੀ ਔਲ ਮੰਨਦੀ ਆ ਨਾ।
ਤਲਿਆਰ ਦੀ ਬਾਈ ਕਰਦੀ ਆ ਵੀ ਪਹਿਲਾਂ ਪਟਾ ਜਿਹਾ ਸੀਗਾ, ਸੋਹਣੀ ਵਾਲੀ ਆ ਬਾਈ, ਦਿਖਾਤਾ ਸੀ ਯਾਰ
ਇੱਥੇ ਰੋਕ ਲਈ ਮਾੜੀ ਜੀ, ਇੱਥੇ ਰੋਕ ਲਈ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਕੱਦ ਵਿੱਡ ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਗੈ।
ਸਿੰਘ ਸਿੰਗਲ ਚਾਰ ਥਣ ਨੇ, ਪੂਰੇ ਨਿਖੜਵੇਂ ਲੱਗੇ ਨੇ ਪੂਰੇ ਗੈਪ ਤੇ।
ਹੂੰ ਬਸ ਪੁੱਤ।
ਤੇ ਬਾਕੀ ਆਰਡਰ ਆ ਜਿਹੜਾ, ਆਰਡਰ ਦਾ ਉਹੀ ਗੱਲ ਆ ਵੀ ਤੰਬੂ ਲਾਉਣ ਵਾਲਾ ਕੰਮ ਹੀ ਬਣਾ ਦੂਗੀ ਜਦੋਂ ਜਦੋਂ ਰੈਡੀ ਹੋ।
ਹਾਂ
ਲੈ ਚੱਲ ਭਈਆ ਨੂੰ।
ਇੱਧਰ ਬਾਈ ਰੈਡੀ ਹੋ ਗਈ ਨਾ, ਗੈਪ ਗੂਪ ਬਹੁਤ ਆ ਯਾਰ ਥਣਾ ਦਾ ਦੋਨਾਂ ਦਾ, ਪਿੰਕ ਪਿੰਕ ਆਰਡਰ ਆਇਆ ਨਾ ਪੂਰਾ ਵਧੀਆ।
ਠੀਕ ਆ ਗੱਲ। ਤਕਰੀਬਨ ਘੱਟ ਤੋਂ ਘੱਟ ਇੱਕ ਹਫ਼ਤਾ ਕੱਢ ਦੂਗਾ ਨਾ।
ਹਾਂਜੀ ਹਾਂ, ਇਹਦਾ ਹੁਣੀ ਹਜੇ ਭਾਸ ਪਾਉਣੀ ਸ਼ੁਰੂ ਕਰੀ ਇਹਨੇ ਸਵੈਲਿੰਗ ਮਾੜੀ ਮਾੜੀ।
ਹਾਂ, ਕਾਹਲੀ ਕਰ ਗਿਆ ਥੋੜੀ ਜਿਹੀ ਤੂੰ, ਬੰਦਾ ਸਾਡਾ ਕਾਹਲੀ ਕਰ ਗਿਆ ਥੋੜੀ ਜਿਹੀ।
ਕੋਈ ਗੱਲ ਨਹੀਂ, ਚੱਲ ਕੋਈ ਆ ਬਾਈ, ਘਰੇ ਕੋਈ ਘਰੇ ਲਿਜਾ ਕੇ ਤਿਆਰ ਕਰ ਲੂ ਹਨਾ।
ਠੀਕ ਹੈ ਗੱਲ।
ਹਾਂ ਹਾਂ ਹਾਂ
ਹਾਂਜੀ, ਇੱਕ ਹਫ਼ਤੇ ਤੱਕ ਆਪਾਂ ਇਹਦੀ ਵੀਡੀਓ ਬਣਾਉਂਦੇ ਜਾਂ ਪੰਜ ਚਾਰ ਦਿਨ ਤੱਕ, ਤਾਂ ਇਹਦੀ ਗੱਲਬਾਤ ਹੋਰ ਹੋਣੀ ਸੀ, ਆਰਡਰ ਵੀ ਫੁੱਲੇ।
ਹਾਂ ਵੀਰੇ, ਹਾਂ ਇਹ ਤਾਂ ਤੁਰਿਆ ਨਹੀਂ ਸੀ ਜਾਣਾ, ਪਰ ਜਿੱਦਣ ਇਹ ਸੂਈ ਨਾ ਐਂ ਦੇਖ ਲਿਓ ਤੁਸੀਂ ਵੀ ਰੇਤਾ ਸੱਟਣਾ ਪੈਣਾ ਥੱਲੇ ਇਹਦੇ।
ਤੇ ਠੀਕ ਹੈ ਗੱਲ।
ਹਾਂ
ਟਰਾਲੀ ਰੇਤੇ ਦੀ ਡੇਗਣੀ ਪਊ ਬਾਈ ਕਹਿੰਦਾ ਜਿੱਦਣ ਬੈਠਦੇ ਸੂਣਾ। ਤੇ ਬਾਕੀ ਥਣ ਲੇਵਾ ਚੈੱਕ ਕਰ ਸਕਦੇ ਹੋ, ਉੱਨੀ ਵੀ ਭਲ ਜ਼ਰੂਰ ਲੱਗੀ ਪਾਉਣ, ਉਦਾਂ ਕਸਹਿਰਾ ਥੱਲੇ ਦੀ ਜਮਾ।
ਦਿਖਾਉਣਾ ਵੀਰੇ, ਜਮਾ ਜਮਾ ਕੋਈ ਚੱਕਰ ਹੀ ਨਹੀਂ। ਲੈ ਆ ਦਿਖਾਈ ਥਣ, ਲੈ ਹਾਂ, ਇਹ ਇਹਦਾ ਇਦੂ ਵੀ ਮੋਟਾ ਲੰਬਾ ਥਣਾ, ਥੋੜਾ ਪਲਾਂ ਜਾ ਗਿਆ ਸੀ ਹੁਣ।
ਠੀਕ ਹੈ ਗੱਲ। ਆ ਥਣ ਨੋਕ ਵਾਲਾ ਲੱਗਿਆ ਨਾ। ਠੀਕ ਹੈ ਗੱਲ।
ਆ ਮੂਹਰੋਂ ਵੀ ਦਿਖਾ ਦੇ, ਲੈ ਥਣਾ ਦਾ ਨਾ ਗੈਪ ਗੂਪ ਬਾਹਲਾ।
ਆ ਕਰੀ ਇਧਰਲੇ ਬੰਨੇ ਹੱਕੀ ਮੜੀ ਹੱਕ ਦੇ ਹੱਕ ਦੇ।
ਹੋ ਪੁੱਤ
ਕਿੰਨਾ ਕੁ ਦੁੱਧ ਪਾ ਸਕਦੇ ਖਾਣਾ ਆਈਡੀਆ ਜੇ?
ਦੁੱਧ ਵੀਰੇ ਵੀਹ ਲੀਟਰ, ਜੇ ਇਹਨਾਂ ਨਾਲ ਵੀਹ ਲੀਟਰ ਦਿੱਤਾ ਫਿਰ ਕੋਈ ਫਾਇਦਾ ਨਹੀਂ ਗਾਵਾਂ ਵੇਚਣ ਦਾ।
ਤੇ ਬਾਕੀ ਇੱਥੋਂ ਗੈਪ ਗੂਪ ਬਹੁਤ ਸੋਹਣਾ ਰੱਖਦੀ ਹੈ ਨਾ।
ਆ ਦਿਖਾਈ, ਆ ਦਿਖਾਈ, ਆ ਦਿਖਾ ਤੂੰ, ਉਰੇ ਤਾਂ ਹੁੰਦੀ ਨਹੀਂ ਇਹਦੇ, ਉਰੇ ਦਿਖਾ, ਆ ਸਾਰੇ ਹੀ ਨੇ ਪਰਲੇ ਪਾਸੇ ਵੀਰੇ।
ਠੀਕ ਹੈ ਗੱਲ, ਠੀਕ ਹੈ। ਤੇ ਵਜਨ ਵਜੂਦ ਫੁੱਲ ਆ ਗਿਆ ਹਨਾ।
ਹੂੰ ਵੀਰੇ ਕੋਈ ਜੇ ਨਾ ਕੋਈ ਆ ਕੇ ਲਵੇ, ਆ ਕੇ ਕਹਦੇ ਵੀ ਤੇਰੀ ਗਾਂ 'ਚ ਨੁਕਸਾ ਜਾਂ ਛੋਟੀ ਆ ਜਾਂ ਵੱਡੀ ਲੱਗੀ ਆ ਹਨਾ, ਸਮੇਤ ਕਿਰਾਇਆ ਦੇ ਕੇ ਮੁੜੂਗਾ, ਐਸੀ ਚੀਜ਼ ਆ।
ਠੀਕ ਹੈ ਵੀ ਜਾਂ ਵੀਡੀਓ 'ਚ ਵੱਡੀ ਲੱਗ ਗਈ ਹੈ ਨਾ। ਹਾਂਜੀ, ਪੈਸੇ ਕਿੰਨੇ ਲਵੇਂਗਾ?
ਮੁੱਲ ਇਹਦਾ, ਮੁੱਲ ਦਾ ਬਾਈ ਜੇ ਸਵਾ ਲੱਖ ਕਰਾ ਲਾ, ਇਹ ਸਤਾਸੀ ਹਜ਼ਾਰ ਦੀ ਗਾਂ ਦਵਾਂਗੇ ਬੱਚੀ।
ਠੀਕ ਆ, ਸਤਾਸੀ ਦੀ ਉਤਲਾ ਦੋ ਹਜ਼ਾਰ ਤਾਂ ਡਾ ਦਾਂਗੇ।
ਹਾਂ ਕੋਈ ਗੱਲ ਨਹੀਂ, ਨੜਾ ਦਾਂਗੇ, ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ ਗੱਲ
ਹਾਂ ਸਤਾਸੀ ਹਜ਼ਾਰ ਦੀ ਬੱਚੀ ਦਵਾਂਗੇ, ਠੀਕ ਹੈ
ਆ। ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਆ ਗਈ ਪੰਜਾਬ ਵਾਲੀ, ਕੱਦ ਵਿੱਡ ਵੀ ਫੁੱਲ ਆ ਤੇ ਲੰਬੀ ਲੰਬੀ ਵੀ ਫੁੱਲ ਆ ਗਈ ਹਰੇਕ ਪੱਖ ਤੋਂ।
ਵੀਰੇ। ਤਾਂ ਬਾਲੀ ਬਾਲੀ ਘੱਟ ਨਿਕਲਦੀ ਹੈ ਯਾਰ, ਜਰਸੀਆਂ ਮਿਲ ਜਾਣਗੀਆਂ ਪਰ
ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਬਾਕੀ ਆ ਗਿਆ ਦੁੱਧ ਵਾਲਾ ਪੀਸ ਹੀ ਆ ਗਿਆ ਕੁੱਲ ਮਿਲਾ ਕੇ,
ਵੀਰੇ ਦੁੱਧ ਵਾਲਾ ਪੀਸ ਆ, ਘਰੇ ਖੜਿਆ ਨਾ ਅਗਲਾ ਪੁੱਛਿਆ ਕਰੂ ਬਾਈ ਕਿੱਥੋਂ ਲਿਆਂਦੀ ਆ ਇਹ, ਸੋਹਣੀ ਵੀ ਲੱਗੂ ਉਹ ਚੀਜ਼ ਆ, ਇਕੱਲਾ ਦੁੱਧ ਵਾਲੀ ਹੈਗੇ।
ਸੋਹਣੀ ਵੀ ਲੱਗੂ। ਆਹ ਤੋੜ ਦੇ ਬਣਾ ਰੇ, ਰੇਲ ਦੇ ਡੱਬੇ ਜਿੱਡੀ
ਲੈ ਹੁਣ ਇਹ ਦਿਖਾਣੇ ਸਮੁੰਦਰੀ ਜਹਾਜ਼
ਐ ਸਮੁੰਦਰੀ ਜਹਾਜ਼ ਹੀ ਆ। ਬਾਕੀ ਨਾੜਾਂ ਨੂੜਾਂ ਬਾਲੀਆਂ ਨੇ ਸੱਜਣੋਂ ਇਹਦੇ ਆਰਡਰ ਤੇ, ਕੱਚੀ ਕੱਚੀ ਜ਼ਰੂਰ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਬਾਕੀ ਦੁੱਧ ਵਾਲਾ ਪੈਪ ਐ ਮੰਨ ਲਓ ਹਜੇ ਬੈਠ ਤੁਰੀ ਨਹੀਂ ਹੈਗੀ ਅਜੇ ਵੀ, ਐ ਮੰਨ ਲਓ ਵੀ ਤਕਰੀਬਨ ਤਕਰੀਬਨ ਅੱਧੇ ਇੰਚੀ ਪੈਪ ਵਾਲਾ ਸਿਸਟਮ ਲੱਗਿਆ ਹੋਇਆ। ਇਹਦਾ ਸੂਆ ਕਿਹੜਾ ਖਾਣਾ,
ਵੀਰੇ, ਇਹਦਾ ਰੀਜਨਲ ਤੀਜਾ ਸੂਆ, ਵੀਹ ਦਿਨ ਕੱਢਦੀ ਇਹ।
ਕਿੰਨੇ ਕੁ ਦਿਨ ਕੱਢਦੀ ਆ ਇਹ? ਪੂਰੇ ਵੀਹ ਦਿਨ ਦੀ ਕੱਚੀ ਆ। ਹੱਕ ਦੇ ਮੜੀ ਐ ਨੂੰ, ਹੱਕ ਦੋ ਜੀ, ਹੱਕ ਦੋ ਵੀ।
ਹੱਕ ਹੱਕ ਦਾ ਰੈਡੀ ਮਾੜਾ ਜਾ।
ਵੀਹ ਦਿਨ ਦੀ ਬਾਈ ਕਹਿੰਦਾ ਕੱਚੀ ਆ। ਰਿਕਾਰਡ ਕੀ ਦੱਸਿਆ ਖਾਣੇ ਦਾ ਦੁੱਧ ਦਾ?
ਰਿਕਾਰਡ ਵੀਰੇ ਪੈਂਤੀ ਲੀਟਰ।
ਪੈਂਤੀ ਲੀਟਰ ਦਾ ਆ, ਪੈਂਤੀ ਲੀਟਰ ਦਾ ਰਿਕਾਰਡ ਆ।
ਹਾਂ ਹਾਂ ਹੱਕ ਦੇ ਮਾੜਾ।
ਦੁੱਧ ਮੱਝਾਂ ਵਰਗੇ ਦੇ ਦੂਗੀ ਇਹ, ਜਿਹੜੇ ਹਿਸਾਬ ਨਾਲ ਬਾਡੀ ਬੂਡੀ ਆ, ਕੱਦ ਵਿੱਡਾ, ਹਲਕੀ ਜੀ ਕ੍ਰਾਸ ਪੰਚ ਆ ਨਾ।
ਹਾਂ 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 ਲੈ ਅਬ ਵੱਡੀ ਵੱਡੀ ਦਿਖਾ ਦੇ, ਲੈ ਲੈ
ਆ ਕੱਦ ਵਿੱਡਾ ਆ ਗਿਆ ਫੁੱਲ ਡਬਲ। ਛੋਟੀ ਵਾਲਾ ਸਿਸਟਮ ਨਹੀਂ ਹੋ ਸਕਦਾ ਮੋਬਾਈਲ 'ਚ ਤੁਹਾਨੂੰ ਥੋੜੀ ਕਹਾਣੀ ਛੋਟੀ ਲੱਗੇ ਇਹ।
ਛੋਟੀ ਵਾਲੀ ਵੀਰੇ, ਵੱਡੀ ਗਾਂ ਤਾਂ ਛੋਟੀ ਲੱਗ ਸਕਦੀ ਹੈ ਵੀਡੀਓ 'ਚ, ਛੋਟੀ ਵੱਡੀ ਵੜ ਜਾਂਦੀ ਆ।
ਠੀਕ ਹੈ ਗੱਲ, ਕਮਾ ਬਾਈ ਇਹਨੂੰ ਲੈ ਚੱਲ।
ਤੇ ਪੰਜ
ਬਾਕੀ ਥਣ ਦਾ ਸਾਈਜ਼ ਤਾਂ ਤਕਰੀਬਨ ਮੱਝਾਂ ਦੇ ਬਰਾਬਰ ਹੀ ਆ ਗਿਆ।
ਥਾਣ ਵੀਰੇ, ਜਿਹੜਾ ਥਾਣਾ ਨਾ, ਹਾਂ ਆ ਹੁਣ ਦੇਖੀ ਅੰਦਰੋਂ ਜਾਊ ਤੁਰਦੀ ਵਧੀਆ, ਤੇ ਥਾਣ ਬੜਾ ਚੰਗਾ ਲੱਗਿਆ ਹੱਥੀ ਚਵਾਈ ਵਾਲਾ।
ਹਾਥੀ ਵਾਲਾ ਕੰਮ ਹੀ ਆ, ਜਿਵੇਂ ਹਾਥੀ ਤੁਰਿਆ ਜਾਂਦਾ ਹੁੰਦਾ ਗਲੀ 'ਚ, ਹਾਥੀ ਦਾ ਭੁਲੇਖਾ ਹੀ ਪਾਉਂਦੀ ਆ।
ਹਾਂ ਹਾਂ ਬਾਈ
ਵੱਡੀ ਬੁੱਢੀ ਵੀ ਫੁੱਲ ਆ। ਤੇ ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ, ਉਹ ਹਿਸਾਬ ਨਾਲ ਇਹਦਾ ਸੱਜਣੋਂ ਜਿਹੜਾ ਲੈਗ ਸਕੋਰ ਆ ਨਾ, ਲੈਗ ਸਕੋਰ ਗਾਂ ਦਾ ਬੜਾ ਮਜ਼ਬੂਤ ਆ। ਤੇ ਐ ਮੰਨ ਲਓ ਵਾਲੇ ਤਾਂ ਗੂੰਦ ਮਾਰਦੀ ਆ। ਤੇ ਬਾਕੀ ਥਣ ਬੜਾ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ,
ਥਾਣ ਦੇਖੀ, ਦਿਖਾਈ, ਲੈ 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 ਕਿੱਡਾ ਕਿੱਡਾ ਥਾਣਾ ਲੈ
ਮੁੱਠੀ ਵਾਲਾ ਲੱਗਿਆ। ਤੇ ਬਾਕੀ ਮੇਨ ਗੱਲ ਆ ਜਿਹੜੀ ਬਾਨਾ ਬੂਨਾ ਬਹੁਤ ਆ ਇਹਨੇ ਬੈੜ ਨੇ
ਵੀਰੇ, ਮੰਜਾ ਡਾਲਾ ਬੈੜ ਐ ਜੀ ਬੈੜ ਆ ਗਈ।
ਉੱਤੋਂ, ਜਿਵੇਂ ਆਪਾਂ ਕਹਿੰਦੇ ਦਮਾਨ ਬੈੱਡ ਜਿੰਨੀ ਚੌੜੀ ਆ,
ਨਾ ਨਾ ਇਹ ਨਹੀਂ, ਹਾਂ ਹਾਂ ਇਹ ਨਹੀਂ ਟੁੱਟਦੀ ਐ। ਤੇ ਇਹ ਜਿਹੜਾ ਵੀਰ ਆਊ ਨਾ ਲੈਣ, ਛੋਟਾ ਸਾਡੀ ਹੱਥ ਹੀ ਨਾ ਲੈ ਆਵੇ ਕਿਤੇ।
ਛੋਟੇ ਹਾਥੀ ਜਿਹਦਾ ਨਹੀਂ ਹਾਂ।
ਨਾ ਨਾ ਉਹ ਚ ਨਹੀਂ ਆਉਂਦੀ ਇਹ, ਮੈਂ ਪਾ ਲਿਆ ਜਾਂ ਇਹਦੀ ਪੂੰਛ ਛਿੱਲੀ ਗਈ।
ਤੇ ਬਾਕੀ ਤੁਹਾਨੂੰ ਪੈਪ ਦਿਖਾ ਦੇਣਾ, ਇਹ ਦੁੱਧ ਵਾਲੇ ਪੈਪ ਜਾਂਦੇ ਆ ਜਿਹੜੇ, ਇੱਧਰਲੇ ਬੰਨੇ ਵੀ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ।
ਹੂੰ
ਤੇ ਹੁਣ ਤੁਹਾਨੂੰ ਦਿਖਾ ਦੇਣਾ ਮੈਂ ਇੱਧਰਲੇ ਬੰਨੇ, ਆ ਇੱਧਰੋਂ ਵੀ ਚੈੱਕ ਕਰ ਸਕਦੇ ਹੋ, ਇੱਥੋਂ ਚੈੱਕ ਕਰ ਸਕਦੇ ਹੋ।
ਤਿਆਰ ਤੂਰ ਬਹੁਤ ਹੋਣਾ ਵੀਰੇ। ਹਾਂ
ਨਾੜ ਐ ਨਹੀਂ ਹੈ ਕੱਲੀ ਕੱਲੀ। ਤੇ ਆ ਜਾਂਦਾ ਦੁੱਧ ਵਾਲਾ ਪੈਪ ਇਹਦਾ, ਵੀ ਚੰਗੇ ਦੁੱਧ ਦੀ ਮਾਲਕ ਆ। ਤੇ ਹੁਣ ਛੱਡ ਦਿਆਂਗੇ ਸਾਂਭ ਸੂਮ ਜੀ ਵਾਲੇ।
ਹਾਂ ਹਾਂ ਵੀਰੇ, ਸਾਂਭ ਸੂਮ ਵਾਲੇ ਛੱਡ ਦਾਂਗੇ, ਫੋਨ ਤੇ ਦੱਸਾਂਗੇ। ਪਰ ਇਹਦਾ ਫੋਨ ਵੀਰੇ ਆਹ ਮੁੱਲ, ਕਿਉਂਕਿ ਕੱਚੀ ਆ ਨਾ, ਕੱਚੀ ਦੇ ਹਿਸਾਬ ਨਾਲ ਫਿਰ ਜਦੋਂ ਰੈਡੀ ਹੋ ਗਈ ਉਹ ਜਿਹਾ ਮੁੱਲ ਹੋਊਗਾ।
ਠੀਕ ਠੀਕ ਆ ਗੱਲ। ਬਾਲੇ ਤਾਂ ਨਹੀਂ ਮੰਗਦਾ ਫੋਨ ਤੇ, ਇਹ ਮੈਂ ਉਹੀ ਬੋਰੀ ਭਰ ਕੇ ਮੰਗ ਲਿਆ।
ਨਾ ਬਾਲੇ ਨਹੀਂ ਮੰਗਦਾ, ਕੋਈ ਗੱਲ ਨਹੀਂ। ਨਾ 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 ਕੋਈ ਚੱਕਰ ਨਹੀਂ ਬਾਈ। ਹੁਣ ਨਾ ਹੁਣ ਜਿਹੜੇ ਵੀਰ ਲੈ ਜਾਣ ਇਹਨੂੰ ਆਹ ਟਾਈਮ 'ਚ ਤਾਂ ਆਪਾਂ ਭਾਅ ਸਿਰ ਦੇ ਦਾਂਗੇ, ਕਿਉਂਕਿ ਹੁਣ ਤਾਂ ਤੈਨੂੰ ਪਤਾ ਵੀਹ ਦਿਨਾਂ ਨੂੰ ਕੀ ਕੰਮ ਹੋਣਾ, ਮੰਡੀਆਂ ਵੀ ਖੁੱਲ ਗਈਆਂ, ਗਾਹਕ ਵੀ ਚੱਲ ਪਿਆ ਬਾਹਰਲਾ, ਝੋਨੇ 'ਚ ਵੀ ਲੋਕ ਫ੍ਰੀ ਹੋ ਜਾਣਗੇ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ।
ਠੀਕ ਨਹੀਂ ਫਿਰ ਘੱਟ।
ਤੇ ਬਾਕੀ ਉਹ ਤਾਂ ਗਰਮੀ ਗੁਰਮੀ ਨਹੀਂ ਮਨਾਉਂਦੀ ਹਨਾ, ਜਿਹੜੇ ਹਿਸਾਬ ਨਾਲ ਆਹ ਚਾਦਰਾਂ ਚੈੱਕ ਕਰਦੇ ਹੋ, ਚਾਦਰਾਂ ਥੱਲੇ ਖੜੀ ਆ, ਛੱਤ ਵਾਲੇ ਪੱਖੇ ਨਾਲ ਵੀ ਗਰਮੀ ਗੁਰਮੀ ਮਨਾਉਣ ਵਾਲਾ ਸੀਨ ਨਹੀਂ ਹੈਗਾ।
ਨਾ ਨਾ ਜਮੇ ਨਹੀਂ, ਜਮੇ ਨਹੀਂ, ਆ ਦੇ ਲੋ। ਹਾਂ ਕੋਈ ਚੱਕਰ ਨਹੀਂ। ਹੂੰ ਪੂਰੀ ਸੋਹਣੀ ਵੀ ਆ ਬਾਈ, ਬੱਚੇ ਲੈਣ ਨੂੰ ਪੂਰੀ ਵਧੀਆ ਹੈਗੀ, ਥਣ ਬਾਹਲਾ ਚੰਗਾ ਬਾਈ।
ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਤੇ ਬਾਕੀ ਦੁੱਧ ਵਾਲੇ 'ਚ ਵੀ ਹਨਾ। ਹਾਂ, ਤੇ ਇੱਥੋਂ ਚੈੱਕ ਕਰ ਸਕਦੇ ਹੋ ਨਾੜਾਂ ਨੂੜਾਂ, ਥਣ ਦਾ ਸਾਈਜ਼ ਤੇ ਕੁਆਲਿਟੀ ਵਾਲੀ ਬੈੜ ਆ ਗਈ।
ਹਾਂ ਪੂਰੀ ਪੂਰੀ
ਜਿਹੜੇ ਭਰਾ ਨੇ ਆਪਾਂ ਗੱਲ ਕਰ ਲਈਏ, ਤਿੰਨ ਚਾਰ ਰੱਖਣੀਆਂ ਨੇ, ਡਰਮ ਕੱਲੀ ਲਾ ਦਿਆ ਕਰੂ ਨੇੜੇ।
ਇੱਕੋ ਹੀ ਰੱਖ ਲਓ, ਕੱਲੀ ਬਹੁਤ ਆ, ਕੱਲੀ ਕੱਲੀ ਚਾਲੀ ਕਿਲੋ ਆਰਡਰ ਭਰ ਦਿਆ ਕਰੂ ਇਹ।
ਠੀਕ ਹੈ ਗੱਲ।
ਹਾਂ ਆਹ ਦਿਖਾ ਦੇਣਾ।
ਤੇ ਹੁਣ ਤੁਹਾਨੂੰ ਦਿਖਾ ਦਿੰਦਾ ਤਿੰਨ ਨੰਬਰ ਵਾਲੀ ਬੱਚੀ ਧੋਰ ਖੋਲ ਕੇ, ਇਹਦੀ ਕੀ ਗੱਲਬਾਤ ਆ ਖਾਨ?
ਇਹ ਬਾਈ ਸੱਤ ਮਹੀਨਿਆਂ ਦੀ ਗੱਭਣ ਆ ਇਹ।
ਸੱਤਾਂ ਮਹੀਨਿਆਂ ਦੀ
ਹਾਂ ਹੁਣ ਦੁੱਧਾ ਵਾਸਤੇ ਦੋ ਲੀਟਰ ਹੀ ਆ, ਡਰਾਈ ਵੀ ਕਰਨੀ ਆ।
ਥਣ ਪਾਸ ਕਰਾਉਂਦੀ ਆ ਜੇ ਵੀ, ਤੇ ਬਾਕੀ ਲੰਬਾ ਟਾਈਮ ਦੁੱਧ ਦੇਣ ਵਾਲੀ ਆਈਟਮ ਆ।
ਹਾਂ ਓਕੇ ਕਰਾਉਂਦੀ ਆ ਥਣ ਜਮਾ ਜਮਾ ਪੂਰੀ ਪੂਰੀ।
ਸੂਆ ਕਿਹੜਾ ਸੂੰਦੀ ਅੱਗੇ?
ਸੂਆ ਬਾਈ ਇਹ ਦੂਜਾ ਸੂੰਦੀ ਆ,
ਠੀਕ ਆ ਜੀ। ਤਾਜੀ ਦਾ ਦੁੱਧ ਕਿੰਨਾ ਕਰਿਆ ਇਹਦਾ?
ਤਾਜੀ ਦਾ ਬਾਈ ਪੰਦਰਾਂ ਸੋਲਾਂ ਲੀਟਰ ਹੀ ਸੀਗਾ। ਬੜਾ ਕਹਿਣ ਦਾ ਕੋਈ ਫਾਇਦਾ ਨਹੀਂ, ਖੜ ਜਾ ਓਏ।
ਆ ਉੱਨੀ ਵੀਹ ਨਹੀਂ ਕਿਹਾ ਨਾ ਵਪਾਰੀਆਂ ਵਾਂਗੂ ਦਾ।
ਨਾ ਬਾਈ ਜਿੰਨੀ ਗੱਲ ਆਪਾਂ ਤਾਂ ਉਨੀ ਕਹਾਂਗੇ ਯਾਰ, ਕੀ ਫਾਇਦਾ ਜਾਣ ਦੇਣੀ ਆ ਰੱਬ ਨੂੰ।
ਠੀਕ ਹੈ ਗੱਲ। ਹਾਂ, ਤੇ ਬਾਕੀ ਜਾਨ ਜੂਨ ਬੈਠ 'ਚ ਚੰਗੀ ਆ, ਲੈ ਚੱਲ।
ਇਹ ਪਾਇਆ ਦੀ ਕਿਤੇ ਹੁਣ ਮੇਰੀ ਹੁਣੀ ਲੈ ਲੈ, ਇਹ
ਆ ਤੇ ਬੈਠ 'ਚ ਜਾਨ ਜੂਨ ਬੱਚੀ 'ਚ ਚੰਗੀ ਆ, ਕੱਦ ਵਿੱਡ ਵੀ ਚੰਗਾ ਤੇ ਬਾਕੀ ਜਾਨ ਵਜੂਦ ਵੀ ਚੰਗਾ, ਤੇ ਬਾਕੀ ਗਰਮੀ ਮਨਾਉਣ ਵਾਲੀ ਆਈਟਮ ਆ।
ਧੱਕਾ ਕਰਦੀ ਆ ਯਾਰ ਥੋੜਾ ਜਿਹਾ ਬਾਹਲਾ। ਹੋਰ
ਤੇ ਮੰਨ ਲਓ ਵੀ ਗਰਮੀ ਚੰਗੀ ਲੰਘਾਉਂਦੀ ਆ, ਵੀ ਉਹ ਨਹੀਂ ਹੈਗਾ ਵੀ ਸਿਸਟਮ ਆ ਵੀ ਜਿੱਦਾਂ ਗਰਮੀ ਗੁਰਮੀ ਜ਼ਿਆਦੇ ਮੰਨੂਗੀ ਇਹ।
ਨਾ ਬਾਈ ਹੁਣ ਤੁਸੀਂ ਐ ਲਾ ਲਓ ਵੀ ਚੜ੍ਹਦੇ ਸਿਆਲ ਜੇ ਸੂਪੂ ਇਹ
ਚਾਦਰਾਂ ਥੱਲੀ ਖੜੀਆਂ, ਤਕਰੀਬਨ ਦੋ ਮਹੀਨੇ ਪੈਂਡਿੰਗ ਨੇ ਖਾਲੇ ਦੇ, ਪੂਰੇ ਸੱਤ ਦੀ ਗੱਭਣ ਆ ਗਈ।
ਦੋ ਮਹੀਨੇ ਬਣ ਗਏ ਚੜ੍ਹਦੇ ਸਿਆਲ ਜੇ, ਤੇ ਪੂਰੇ ਸੱਤ ਦੀ ਗੱਭਣਾ ਬਾਈ, ਕਰਾ ਕੇ ਲੈ ਜਾਣਾ ਚੈੱਕ ਬਾਈ।
ਠੀਕ ਆ, ਜਿਹੜਾ ਭਰਾ ਲੈ ਜਾਊਗਾ ਉਹ ਚੈੱਕ ਕਰਾ ਕੇ ਲੈ ਜਾਓ ਨਾ।
ਹਾਂ ਡਾਕਟਰ ਲੈ ਆਉਣਾ ਆਪਦਾ ਪੰਦਰਾਂ ਸੋਲਾਂ ਕਿਲੋ ਦਾ।
ਤਾਜੀ ਦਾ ਰਿਕਾਰਡ ਪੰਦਰਾਂ ਸੋਲਾਂ ਕਿਲੋ ਦਾ ਆ ਗਿਆ, ਤੇ ਬਾਕੀ ਲੰਬਾਈ ਲੰਬੂਈ ਵੀ ਚੰਗੀ ਆ ਤੇ ਆ ਗਈ ਬਿਲਕੁਲ ਨਵੇਂ ਹਾਣ ਚ।
ਹਾਂਜੀ
ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ ਲੈਗ ਸਕੋਰ ਵਾਲੇ ਪੱਖ ਤੋਂ। ਤਾਜੀ ਦਾ ਕਿੰਨਾ ਦੁੱਧ ਦੱਸਿਆ ਤਾਂ ਬਾਈ?
ਪੰਦਰਾਂ ਸੋਲਾਂ ਕਿਲੋ ਬਾਈ।
ਪੰਦਰਾਂ ਸੋਲਾਂ ਕਿਲੋ। ਇਸ ਵਾਰੀ ਪਾ ਦੂ, ਠੰਡ 'ਚ ਜਾਊ।
ਬਾਈ ਜਿੱਡਾ ਕਿ ਇਹਦਾ ਭਾਅ ਯਾਰ, ਜੇ ਪੰਦਰਾਂ ਸੋਲਾਂ ਦੇ ਵਾਧੂ ਆ।
ਠੀਕ ਆ, ਠੀਕ ਆ ਗੱਲ।
ਘਰੇ ਘਰੇ ਦੁੱਧ ਪੀਣ ਵਾਲੇ ਬਾਈਆਂ ਨੇ ਕੀ ਕਰਨਾ, ਬੜਾ ਦੁੱਧ ਲੈ ਕੇ ਛੱਤੀ ਹਜ਼ਾਰ ਦੀ ਦੇ ਦਾਂਗੇ ਬਾਈ ਅੱਜ।
ਕਿੰਨ ਕਿੰਨੇ ਕੁ ਪੈਸੇ ਲੈ ਲਾਂਗੇ ਇਹਦੇ ਪੂਰੇ ਦੀ? ਹਜ਼ਾਰ ਪੰਜ ਸੌ ਹੋ ਜੂ ਮਾਨਤਾਨ ਆ।
ਕਰਦਾਂ ਕਰਦਾਂ ਕੋਈ ਚੱਕਰ ਨਹੀਂ।
ਮਾਨਤਾਨ ਬਾਈ ਕਹਿੰਦਾ ਹਜ਼ਾਰ ਪੰਜ ਸੌ ਦਾ ਹੋ ਜੂਗਾ, ਪੈਂਤੀ ਕੁ ਹਜ਼ਾਰ ਦੇ ਆਸੇ ਪਾਸੇ ਬਣ ਜੂ।
ਹਾਂ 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 ਨੰਬਰ ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਤਰੇਹਠ ਚੌਦਾਂ, ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਤਰੇਹਠ ਚੌਦਾਂ।
ਨੰਬਰ ਬੋਲੋ ਜੀ। ਅਠਾਨਵੇਂ ਸੱਤ ਸੌ ਪੱਚੀ ਤੇ ਜ਼ੀਰੋ ਤਰੇਹਠ ਚੌਦਾਂ ਬਾਈ ਦਾ ਨੰਬਰ ਹੈ। ਇੱਕ ਵੱਛੀ ਤਾਂ ਆਹ ਦਿਖਾਤੀ ਸੱਤਾਂ ਮਹੀਨਿਆਂ ਦੀ ਗੱਭਣ, ਤੇ ਇੱਕ ਤੁਹਾਨੂੰ ਦਿਖਾਤਾ ਚਾਰ ਦੰਦ ਦਾ ਤੋਹਫਾ ਜਿਹੜਾ ਸੂਣ ਦੇ ਬਿਲਕੁਲ ਕਰੀਬ ਆ, ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ। ਤੇ ਇੱਕ ਤੁਹਾਨੂੰ ਸੱਜਣੋ ਇੱਧਰਲੇ ਬੰਨੇ ਆਏ, ਮੰਨ ਲਓ ਵੀ ਮੈਂ ਤੁਹਾਨੂੰ ਸਮੁੰਦਰੀ ਜਹਾਜ਼ ਹੀ ਦਿਖਾਤਾ ਇੱਕ। ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਇਹਦਾ ਰਿਕਾਰਡ ਹੈਗਾ ਪੈਂਤੀ ਚਾਲੀ ਲੀਟਰ ਦਾ। ਤੇ ਬਾਕੀ ਜੇ ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ।